ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਲੁਧਿਆਣਾ ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਵਿਜੀਲੈਂਸ ਬਿਊਰੋ ਨੇ ਬੁੱਧਵਾਰ ਨੂੰ ਰਾਜ ਭਰ 'ਚ ਚੱਲ ਰਹੇ ਅਭਿਆਨ ਦੇ ਦੌਰਾਨ ਲੁਧਿਆਣਾ ਜ਼ਿਲ੍ਹਾ ਦੇ ਪੱਖੋਵਾਲ ਦੇ ਬਲਾਕ ਵਿਕਾਸ ਅਤੇ ਪੰਚਾਇਤ ਅਧਿਕਾਰੀ ਬੀਡੀਪੀਓ ਗੁਰਮੁਖ ਸਿੰਘ ਨੂੰ 30,000 ਰੁਪਏ ਦੀ ਰਿਸ਼ਵਤ ਮੰਗਣ ਅਤੇ ਸਵੀਕਾਰ ਕਰਨ ਦੇ ਆਰੋਪ 'ਚ ਗ੍ਰਿਫਤਾਰ ਕੀਤਾ ਗਿਆ ਹੈ। ਵਿਜੀਲੈਂਸ ਬਿਊਰੋ ਦੇ ਅਧਿਕਾਰਿਕ ਬੁਲਾਰੇ ਨੇ ਖੁਲਾਸਾ ਕੀਤਾ ਹੈ ਕਿ ਗੁਰਮੁਖ ਸਿੰਘ ਨੂੰ ਲੁਧਿਆਣਾ 'ਚ ਤੈਨਾਤ ਪੰਚਾਇਤ ਸੈਕਟਰੀ ਪਰਮਜੀਤ ਸਿੰਘ ਦੀ ਸ਼ਿਕਾਇਤ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਗੁਰਮੁਖ ਸਿੰਘ ਤਿੰਨ ਹੋਰ ਅਧਿਕਾਰੀਆਂ ਨਾਲ ਮਿਲ ਕੇ ਉਸ ਦੀ ਤਨਖਾਹ ਜਾਰੀ ਕਰਨ ਲਈ 35,000 ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਸੀ। ਉਹ ਰਿਸ਼ਵਤ ਨਹੀਂ ਦੇਣਾ ਚਾਹੁੰਦਾ ਸੀ, ਪਰ ਫਿਰ ਵੀ ਉਸਨੇ 30,000 ਰੁਪਏ ਇਕੱਠੇ ਕੀਤੇ। ਬੁਲਾਰੇ ਨੇ ਦੱਸਿਆ ਹੈ ਕਿ ਇਸ ਸ਼ਿਕਾਇਤ ਦੀ ਜਾਂਚ ਤੋਂ ਬਾਅਦ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾਇਆ, ਜਿਸ ਨਾਲ ਆਰੋਪੀ ਬੀਡੀਪੀਓ ਨੂੰ ਦੋ ਸਰਕਾਰੀ ਗਵਾਹਾਂ ਦੀ ਮੌਜੂਦਗੀ 'ਚ ਸ਼ਿਕਾਇਤਕਰਤਾ ਪਰਮਜੀਤ ਤੋਂ 30,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਹੈ। ਆਰੋਪੀ ਨੂੰ ਕੱਲ੍ਹ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਉਹਨਾਂ ਕਿਹਾ ਹੈ ਕਿ ਮਾਮਲੇ ਦੀ ਜਾਂਚ ਜਾਰੀ ਹੈ।
ਇਹ ਪਰਮਜੀਤ ਸਿੰਘ ਨੇ ਪੰਚਾਇਤ ਸੈਕਟਰੀ ਪੱਖੋਵਾਲ, ਇਹ ਅੱਜ ਸਾਡੇ ਕੋਲ ਆਏ ਸੀਗੇ। ਇਹਨਾਂ ਦਾ ਕਹਿਣਾ ਸੀ ਵੀ ਇਹ ਪੰਜ ਪੰਚਾਇਤ ਸੈਕਟਰੀ ਨੇ ਪੱਖੋਵਾਲ 'ਚ ਔਰ ਉੱਥੇ ਇਹਨਾਂ ਦੀ ਤਨਖਾਹ ਜਿਹੜੀ ਹੈਗੀ ਉਹ ਅਜੇ ਡਰਾ ਨਹੀਂ ਹੋਈ ਅਤੇ ਤਨਖਾਹ ਵਾਸਤੇ ਆਪਣੇ ਗੁਰਮੁਖ ਸਿੰਘ BDPO Pakhowal ਲੱਗੇ ਨੇ, ਉਹਨਾਂ ਨੂੰ ਮਿਲੇ ਜਾ ਕੇ 9 ਤਰੀਕ ਨੂੰ ਵੀ ਸਾਡੀ ਜੀ ਤਨਖਾਹ ਨਹੀਂ ਆਈ ਹੈਗੀ, ਤਨਖਾਹ ਪਾਓ। ਅਤੇ ਉਹ BDPO ਜਿਹੜੇ ਸੀਗੇ ਉਹ ਕਹਿੰਦੇ ਮੈਂ ਤਾਂ 35,000 ਰੁਪਇਆ ਲੈਣਾ ਪਹਿਲਾਂ, ਉਹ ਲਿਆਓ ਫਿਰ ਤੁਹਾਡੀ ਮੈਂ ਤਨਖਾਹ ਪਾਉਣੀ ਹੈ। ਅਤੇ ਉਹ ਬੜੇ ਹੈਰਾਨ ਹੋਏ ਸਾਰੇ ਵੀ ਇਹ ਕੀ ਚੱਕਰ ਆ ਵੀ ਇਹ BDPO ਸਾਡੇ ਕੋਲ ਇੱਦਾਂ ਪੈਸੇ ਮੰਗ ਰਹੇ ਆ। ਤਾਂ ਉਹਨੇ ਕਿਹਾ ਜੀ ਤੁਸੀਂ ਇੱਦਾਂ ਨਾ ਕਰੋ ਵੀ ਇਹ ਤਾਂ ਬਹੁਤ ਗਲਤ ਗੱਲ ਆ। ਉਹ ਕਹਿੰਦਾ ਨਹੀਂ ਜੀ, ਮੈਂ ਤਾਂ ਤੁਹਾਡੇ ਕੋਲੋਂ ਪੈਸੇ ਲੈਣੇ ਆ ਤਾਂ ਤੁਹਾਡੀ ਮੈਂ ਤਨਖਾਹ ਨਹੀਂ ਪਾਉਣੀ ਉਨੀ ਦੇਰ। ਅਤੇ ਉਹ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਲਾਹ ਕਰਕੇ 10,000 ਰੁਪਇਆ 9 ਤਰੀਕ ਨੂੰ ਦੇਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨੇ ਇਹ ਨਾਰਾਜ਼ ਹੋ ਗਿਆ, ਕਹਿੰਦਾ ਨਹੀਂ ਜੀ ਮੈਂ ਤਾਂ 35 ਲੈਣਾ, ਵੀ ਤੁਸੀਂ 12 ਤਰੀਕ ਨੂੰ 35 ਲਿਆਓ ਤਾਂ ਤੁਹਾਡੀ ਤਨਖਾਹ ਪੈ ਜੂਗੀ। ਉਸ ਤੋਂ ਬਾਅਦ ਉਹਨਾਂ ਨੇ ਅੱਜ ਸਾਡੇ ਕੋਲ ਜਦੋਂ ਆਏ ਆ, ਫਿਰ ਸਾਰੀ ਅਸੀਂ ਵੈਰੀਫਿਕੇਸ਼ਨ ਕੀਤੀ ਔਰ ਟਰੈਪ ਇੱਕ DSP range 1 Ashwani Kumar ਦੀ ਨਿਗਰਾਨੀ 'ਚ ਲਗਾਇਆ ਗਿਆ ਔਰ ਜਿਹੜੇ BDPO Gurmukh Singh ਨੇ ਪੱਖੋਵਾਲ ਲੱਗੇ, ਇਹਨਾਂ ਨੂੰ ਰੰਗੇ ਹੱਥੀਂ 30,000 ਰੁਪਇਆ ਲੈਂਦਿਆਂ ਨੂੰ ਗ੍ਰਿਫਤਾਰ ਕੀਤਾ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ। ਇਹ 30,000 ਰੁਪਇਆ ਇਹਨਾਂ ਨੇ ਪੰਜਾਂ ਜਣਿਆਂ ਨੇ 6-6 ਹਜ਼ਾਰ ਰੁਪਇਆ ਪਾ ਕੇ ਇਕੱਠਾ ਕੀਤਾ ਸੀ ਅਤੇ ਉਹ ਮੰਗਦਾ ਤਾਂ 35 ਸੀਗਾ, ਪਰ ਇਹਨਾਂ ਨੇ 30,000 ਕਰਕੇ ਦਿੱਤਾ ਵੀ ਚਲੋ ਜੀ ਪੰਜ ਤੁਹਾਨੂੰ ਫੇਰ ਦੇ ਦਿਆਂਗੇ। ਅਤੇ ਉਹ ਫਿਰ ਜਦੋਂ ਇਹਨਾਂ ਨੇ ਪੈਸੇ ਲਏ ਆ, ਇਹ ਫਿਰ ਉਹਨਾਂ ਨੂੰ ਰੰਗੇ ਹੱਥੀਂ ਇਹਨੂੰ ਲੈਂਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ।
ਸਰ, ਇਹ ਕਿੰਨੇ ਬੰਦਿਆਂ ਤੋਂ ਜਿਹੜੇ ਪੈਸੇ ਜਿਹੜੇ ਮੰਗ ਕੀਤੇ ਸੀ? ਕਿਉਂਕਿ ਇੱਕ ਤੁਸੀਂ 10,000 ਰੁਪਏ ਕਿਹਾ।
ਇਹ ਟੋਟਲ ਪੰਜ ਜਣੇ ਨੇ, ਕੰਪਲੇਨੈਂਟ ਇੱਕ, ਉਹ ਸਾਰੇ ਹੀ ਇਸ ਗੱਲ ਦੀ ਤਾਈਦ ਕਰਦੇ ਸੀਗੇ, ਉਹ ਸਾਰੇ ਹੀ ਸਾਡੇ ਕੋਲ ਆ ਗਏ ਸੀ। ਉਹਨਾਂ ਨੇ ਕੰਪਲੇਂਟ ਜਿਹੜੀ ਆ ਉਹ ਪਰਮਜੀਤ ਸਿੰਘ ਵੱਲੋਂ ਲਿਖੀ ਗਈ ਹੈ। ਉਹ ਜਿੰਨੇ ਬਾਕੀ ਪੰਚਾਇਤ ਸੈਕਟਰੀ ਨੇ ਉਹਨਾਂ ਨੇ ਵੀ ਸਾਰਿਆਂ ਨੇ ਇਹਦੀ ਗਵਾਹੀ ਪਾਈ ਹੈ ਔਰ ਇਹਨੂੰ ਹੋਰ ਫਰਦਰ ਹੁਣ ਤਫਤੀਸ਼ ਕਰਾਂਗੇ।
ਸਰ, ਕੀ ਲੱਗ ਰਿਹਾ ਜਿਵੇਂ ਮੁਲਾਜ਼ਮ ਟੂ ਮੁਲਾਜ਼ਮ ਇਹ ਜਿਹੜੀ ਗੱਲ ਕੀਤੀ ਗਈ, ਪੈਸੇ ਲੈਣ ਦੇਣ ਦੀ ਗੱਲ ਕੀਤੀ ਗਈ ਹੈ, ਕੀ ਕਾਰਨ ਕੁਛ ਪਤਾ ਲੱਗਿਆ ਵੀ ਕਿਉਂ? ਕਿਉਂਕਿ ਤਨਖਾਹ ਨਹੀਂ ਪਈ ਹੈ?
ਇਹ ਸਾਰੀ ਉਹ ਤਨਖਾਹ ਤਾਂ ਉਹ ਕਿਉਂਕਿ ਬੀਡੀਪੀਓ ਦੇ ਹੱਥ ਵੱਸ ਸੀ, ਇਹਨੇ ਸਾਈਨ ਵਗੈਰਾ ਕਰਕੇ ਉਹਦੀ ਡਰਾ ਕਰਾਉਣੀ ਸੀਗੀ। ਉਹ ਬਾਕੀ ਸਾਰੀ ਹੁਣ ਤਫਤੀਸ਼ ਕਰਾਂਗੇ। ਬਾਕੀ ਉਹ ਬਸ ਉਹਨੂੰ ਤਨਖਾਹ ਦੇਣ ਦਾ ਦੇ ਡਰਾਵੇ ਤਹਿਤ ਹੀ ਉਹਨਾਂ ਨੂੰ ਉਹਨੇ ਪੈਸੇ ਲਏ ਆ ਔਰ ਇਹ ਜਿਹੜੀ ਇਹਨੂੰ ਗ੍ਰਿਫਤਾਰ ਕਰ ਲਿਆ। ਬਾਕੀ ਥੋਰੋਲੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਸ ਦੇ ਸੰਬੰਧੀ ਬੀਡੀਪੀਓ ਦੇ ਖਿਲਾਫ ਪਹਿਲਾਂ ਵੀ ਕੋਈ ਸ਼ਿਕਾਇਤ ਇੱਦਾਂ ਦਾ ਕੋਈ ਮਾਮਲਾ ਕੋਈ?
ਬੀਡੀਓ ਦੇ ਖਿਲਾਫ ਪਹਿਲਾਂ ਅਜੇ ਤੱਕ ਨਹੀਂ ਕੋਈ ਸਾਡੇ ਧਿਆਨ 'ਚ ਆਈ। ਬਾਕੀ ਸਾਰੀ ਵੈਰੀਫਾਈ ਕਰਕੇ ਅਗਰ ਕੋਈ ਸਾਹਮਣੇ ਆਈ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ।
ਠੀਕ।